हालेलुया थैंक यू जीसस थैंक यू जीसस थैंक यू जीसस थैंक यू जीसस सब जन अपनी ਅਥੰਕ ਧੰਨਵਾਦ ਆਈ ਦੀ ਸੁਬਾਹ ਵਿੱਚ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਉਸ ਜੀਵਤ ਪਰਮੇਸ਼ੁਰ ਦੀ ਮਹਿਮਾ ਕਰਦੇ ਹਾਂ ਜੋ ਇੱਕ ਵਾਰ ਫਿਰ ਤੋਂ ਨੇ ਆਪਣੀ ਜ਼ਿੰਦਾ ਪ੍ਰੈਜ਼ੈਂਸ ਵਿੱਚ ਆਉਂਦਾ ਸਾਨੂੰ ਮੌਕਾ ਦਿੱਤਾ ਜ਼ਿੰਦਾਂ ਦੀ ਜ਼ਮੀਨ ਤੇ ਰੱਖਿਆ ਇੱਕ ਵਾਰ ਫਿਰ ਤੋਂ ਇੱਕ ਨਵੀਂ ਸੁਬਾਹ ਇੱਕ ਨਵੀਂ ਸਵੇਰ ਨੂੰ ਸੀ ਦੇਖ ਪਾਈ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਉਹਦੀਆਂ ਸਾਰੀਆਂ ਭਲਾਈਆਂ ਨੂੰ ਯਾਦ ਕਰਦੇ ਹਾਂ ਜਜਕਾਰਿਆਂ ਦੇ ਨਾਲ ਧੰਨਵਾਦ ਦਿਆਂ ਪੇਟਾਂ ਦੇ ਨਾਲ ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦੇ ਹਾਂ ਇਸ ਪਲ ਦੀ ਖੁਸ਼ ਨੂੰ ਡਾਰਦਰ ਕੰਮ ਦੇ ਮਨਾਉਂਦੇ ਹਾਂ ਉਹਦੀ ਜ਼ਿੰਦਾ ਪ੍ਰੈਜ਼ੈਂਸ ਵਿੱਚ ਪਰਵੇਸ਼ ਕਰਦੇ ਹਾਂ ਕਹਿੰਦੇ ਹਾਂ ਕਿ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਤੇਰੀ ਤਾਰੀਫ਼ ਕਰਦੇ ਤੇਰੀ ਸ਼ੁਕਰਗੁਜ਼ਾਰੀ ਕਰਦੇ ਹਾਂ ਪਰਮੇਸ਼ਰ ਖੁਦਾਵੰ ਜੋ ਇੱਕ ਵਾਰ ਫਿਰ ਤੋਂ ਆਪਣੀ ਜ਼ਿੰਦਾ ਪ੍ਰੈਜ਼ੈਂਸ ਵਿੱਚ ਲੈ ਕੇ ਆਂਦਾ ਲੋਰ ਤੇਰਾ ਧੰਨਵਾਦੋ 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 ਪਰਮੇਸ਼ਰ ਤੇਰੀ ਸਤੂਤੀ ਤੇਰੀ ਮਹਿਮਾ ਹੋ ਤੇਰੀ ਆਰਾਧਨਾ ਹੋ ਪਰਮੇਸ਼ਰ ਤੇਰਾ ਧੰਨਵਾਦ ਓ ਧੰਨਵਾਦ ਓ ਧੰਨਵਾਦੋ ਜੀਵਤੇ ਪਰਮੇਸ਼ਰ ਖੁਦਾਵੰ ਸਭ ਸ਼ਕਤੀਮਾਨ ਜ਼ਿੰਦਾ ਜਲਾਲੀ ਪਰਮੇਸ਼ਰ ਤੇਰਾ ਧੰਨਵਾਦ ਓ ਧੰਨਵਾਦ ਓ ਧੰਨਵਾਦੋ ਸਮਰਤੀ ਪਰਮੇਸ਼ਰ ਤੇਰੀ ਮਹਿਮਾ ਤੇਰੀ ਸਤੂਤੀ ਹੋ ਖੁਦਾਵੰ ਖੁਦਾ ਤੇਰਾ ਧੰਨਵਾਦ ਓ ਕਹਿੰਦੇ ਹਾਂ ਕਿ ਪਰਮੇਸ਼ਰ ਤੇਰੀ ਹਰ ਇੱਕ ਪਲਿਆ ਨੂੰ ਯਾਦ ਕਰਦਿਆਂ ਹਰ ਇੱਕ ਅਦਭੁਤ ਮਹਾਨ ਕੰਮ ਜੋ ਤੂੰ ਮੇਰੇ ਤੇ ਕੀਤਾ ਪਰਮੇਸ਼ਰ ਤੇਰਾ ਅਦਭੁਤ ਮਹਾਨ ਅਨੁਗ੍ਰਹਿ ਜੋ ਸਾਡੇ ਜੀਵਨ ਦੇ ਉੱਤੇ ਹੋਇਆ ਪਰਮੇਸ਼ਰ ਸੀ ਤੇਰੇ ਉਧਾਰ ਨੂੰ ਦੇਖਿਆ ਪਰਮੇਸ਼ਰ ਤੂੰ ਮੈਨੂੰ ਵੱਡੀਆਂ ਗਵਾਹੀਆਂ ਦੇ ਨਾਲ ਖੜਾ ਕੀਤਾ ਪਰਮੇਸ਼ਰ ਸੱਚਮੁੱਚ ਖੁਦਾਵਨ ਤੂੰ ਜੀਵਿਤ ਪਰਮੇਸ਼ਰ ਆ ਤੂੰ ਦਿਲ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਆ ਤੂੰ ਜੀਵਨ ਬਦਲਣ ਵਾਲਾ ਪਰਮੇਸ਼ਰ ਆ ਖੁਦਾਵਨ ਖੁਦਾ ਤੂੰ ਰਾ ਸੱਚ ਤੇ ਜੀਵਨ ਆ ਖੁਦਾਵਨ ਖੁਦਾ ਲਾਰਡ ਤੂੰ ਸਾਡੇ ਮਾਰਗਾਂ ਨੂੰ ਪਰਮੇਸ਼ਰ ਖੁਦਾਵਨ ਖੋਲਣ ਵਾਲਾ ਖੁਦਾਵਨ ਖੁਦਾਇਆ ਸਾਨੂੰ ਆਪਣੇ ਮਾਰਗਾਂ ਤੇ ਚਲਾਉਣ ਵਾਲਾ ਪਰਮੇਸ਼ਰ ਆ ਲਾਰਡ ਤੂੰ ਸਾਡੀਆਂ ਅੱਖਾਂ ਨੂੰ ਖੋਲ੍ਹਿਆ ਪਿਤਾ ਸਾਡੇ ਜੀਵਨ ਨੂੰ ਪਰਮੇਸ਼ਰ ਤੂੰ ਬਦਲਿਆ ਖੁਦਾਵਨ ਖੁਦਾ ਯਹਵਾ ਪਰਮੇਸ਼ਰ ਤੇਰੀ ਕਿਰਪਾ ਪਰਿਨਿਗਾਹ ਜੋ ਸਾਡੇ ਤੇ ਹੋਈ ਅਸੀਂ ਨਹੀਂ ਬਲਕਿ ਤੂੰ ਸਾਨੂੰ ਚੁਣ ਲਿਆ ਠਹਿਰਾਇਆ ਤਾਂ ਕਿ ਅਸੀਂ ਬਹੁਤ ਸਾਰਾ ਫਲ ਲਿਆਈਏ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਸਭ ਸ਼ਕਤੀਮਾਨ ਪਰਮੇਸ਼ਰ ਤੇਰੀs ਵੱਡੀ ਕਿਰਪਾ ਦੇ ਲਈ ਤੇਰੇ ਵੱਡੇ ਅਨੁਗ੍ਰਹਿ ਦੇ ਲਈ ਪਰਮੇਸ਼ਰ ਜੋ ਤੂੰ ਸਾਡੇ ਜੀਵਨ ਦੇ ਉੱਤੇ ਕੀਤਾ ਪਰਮੇਸ਼ਰ ਤੇਰਾ ਹੀ ਫਜ਼ਲ ਜੋ ਦਿਨ-ਪ੍ਰਤੀ ਦਿਨ ਸਾਡੇ ਜੀਵਨਾਂ ਦੁੱਤੇ ਵਾਅਦਾ ਤੇ ਵਾਅਦਾ ਜਾ ਰਿਹਾ ਪਰਮੇਸ਼ਰ ਤੇਰੀ ਕਿਰਪਾ ਜੋ ਦਿਨ-ਪ੍ਰਤੀ ਦਿਨ ਸਾਡੇ ਜੀਵਨ ਦਿੱਤੇ ਹੁੰਦੀ ਜਾ ਰਹੀ ਪਰਮੇਸ਼ਰ ਤੂੰ ਆਪਣੇ ਵਾਅਦੇ ਅਨੁਸਾਰ ਤੂੰ ਸਾਨੂੰ ਅਨੰਚੰਚ ਕਰਕੇ ਫਲਵੰਤ ਕਰਿਆ ਪਰਮੇਸ਼ਰ ਤੇਰਾ ਧੰਨਵਾਦ ਓ ਧੰਨਵਾਦ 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 ਸਭ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਹਾਂ ਕਹੋ ਕਿ ਖੁਦਾਵਨ ਅੱਜ ਮੇਰੇ ਹੂਟਾਂ ਨੂੰ ਮੱਸਾ ਕਰ ਮੇਰੀਆਂ ਸੋਚਾਂ ਨੂੰ ਮੱਸਾ ਕਰ ਪਰਮੇਸ਼ਰ ਅੱਜ ਮੈਨੂੰ ਛੂ ਮੈਨੂੰ ਆਪਣੇ ਦਾਨਾਂ ਵਰਦਾਨਾਂ ਨਾਲ ਪਰ ਪਵਿੱਤਰ ਆਤਮਾ ਅੱਜ ਮੇਰੇ ਹੂਟਾਂ ਨੂੰ ਪਰਮੇਸ਼ਰ ਸੇਵ ਨਾਲ ਛੱਡੀ ਪਿੱਤਾ ਮੇਰੇ ਜੀਵਨ ਨੂੰ ਸੇਵ ਨਾਲ ਛੱਡੀ ਸਮਰਥੀ ਪਰਮੇਸ਼ਰ ਅੱਜ ਮੈਂ ਜਿੱਦਾਂ ਆ ਤੇਰੀ ਪ੍ਰੈਜ਼ੈਂਸ ਦੇ ਵਿੱਚੋਂ ਦਾ ਵਾਪਸ ਨਾ ਜਾਵਾਂ ਐਸਾ ਅਨੁਗ੍ਰਹਿ ਐਸੀ ਦਇਆ ਸੀ ਕਿਰਪਾ ਸਾਡੇ ਉੱਤੇ ਕਰ ਪਰਮੇਸ਼ਰ ਐਸਾ ਫਜ਼ਲ ਸਾਡੇ ਜੀਵਨ ਦੇ ਉੱਤੇ ਕਰ ਖੁਦਾਵਨ ਖੁਦਾ ਐਸੀ ਕਰੂਨਾ ਤੂੰ ਸਾਡੇ ਉੱਤੇ ਦਿਖਾ ਸਮਰਥੀ ਪਰਮੇਸ਼ ਖੁਦਾਵਾਨ ਤੇਰੇ ਲਹੂ ਦੀ ਸਮਰਤ ਨੂੰ ਪੁਕਾਰਦਿਆਂ ਪਰਮੇਸ਼ਰ ਉਹ ਲਹੂ ਜੋ ਹੱਬਲ ਦੇ ਲਹੂ ਤੋਂ ਉੱਤਮ ਗੱਲਾਂ ਨੂੰ ਬੋਲਦਾ ਪਰਮੇਸ਼ਰ ਅੱਜ ਜਿੰਨੇ ਜਨ ਅੱਜ ਦੀਸ ਮਾਰਨਿੰਗ ਪ੍ਰਾਰਥਨਾ ਵਿੱਚ ਜੁੜ ਚੁੱਕੇ ਖੁਦਾਵਾਨ ਆਈ ਤੇਰਾ ਲਹੂ ਇੱਕ ਇੱਕ ਜਨ ਦੇ ਲਈ ਬੋਲੇ ਪਰਮੇਸ਼ਰ ਇੱਕ ਇੱਕ ਜਨ ਦੇ ਉੱਤੇ ਤੇਰਾ ਅਭਿਸ਼ੇਕ ਤੇਰੀ ਸਮਰਥ ਉਤਰੇ ਇੱਕ ਇੱਕ ਜਨ ਦੇ ਲਈ ਤੇਰਾ ਲਹੂ ਪ੍ਰੋਟੈਕਸ਼ਨ ਬਰ ਇਹਨਾਂ ਦੀ ਰੱਖਿਆ ਕਰੇ ਪਿਤਾ ਅੱਜ ਤੇਰਾ ਲਹੂ ਇਹਨਾਂ ਦੇ ਪਾਪਾ ਤੋਂ ਇਹਨਾਂ ਨੂੰ ਸ਼ੁੱਧ ਕਰੇ ਆਜ਼ਾਦ ਕਰੇ ਇਹਨਾਂ ਨੂੰ ਤੋਵੇ ਇਹਨਾਂ ਨੂੰ ਬਰਫ ਨਾਲੋਂ ਇਚਿੱਟਾ ਕਰੇ ਪਰਮੇਸ਼ਰ ਅੱਜ ਹੀ ਲਹੂ ਇਹਨਾਂ ਦੇ ਕਰ ਦੇ ਵਿੱਚ ਨਜ਼ਾਦ ਦਾ ਕਾਰਨ ਬਣੇ ਪਰਮੇਸ਼ਰ ਅੱਜ ਤੇਰਾ ਜੀਵਿਤ ਪਵਿੱਤਰ ਸਾਮਰਥੀ ਲਹੂ ਪਰਮੇਸ਼ਰ ਇਹਨਾਂ ਦੇ ਜੀਵਨਾਂ ਦੇ ਉੱਤੇ ਅਦਭੁਤ ਤੇ ਮਹਾਨ ਕਾਰਿਆ ਕਰੇ ਪਰਮੇਸ਼ਰ ਤੇਰਾ ਜੀਵਿਤ ਲਹੂ ਪਰਮੇਸ਼ਰ ਇਹਨਾਂ ਨੂੰ ਚੰਗਾ ਕਰੇ ਇਹਨਾਂ ਨੂੰ ਛੁਟਕਾਰਾ ਦਵੇ ਪਰਮੇਸ਼ਰ ਇਹਨਾਂ ਨੂੰ ਢਿਲਵਰ ਕਰੇ ਪਰਮੇਸ਼ਰ ਤੇਰਾ ਜੀਵਿਤ ਲਹੂ ਪਰਮੇਸ਼ਰ ਦੇ ਉੱਤਮ ਗੱਲਾਂ ਨੂੰ ਬੋਲਣੇ ਪਰਮੇਸ਼ਰ ਇਹਨਾਂ ਦੇ ਲਈ ਅਨੁਗ੍ਰਹਿ ਪਰਮੇਸ਼ਰ ਬੋਲੇ ਖੁਦਾਵਨ ਖੁਦਾ ਤੇਰਾ ਤੇਰੀ ਸਾਮਰਥ ਕਾਰਿਆ ਕਰੇ ਖੁਦਾਵਨ ਖੁਦਾ ਅੱਜ ਤੇਰੇ ਲਹੂ ਦੇ ਦੁਆਰਾ ਪਰਮੇਸ਼ਰ ਖੁਦਾਵਨ ਖੁਦਾ ਤੇਰੇ ਵੱਡੇ ਕਾਰਿਆ ਵੱਡੇ ਛੁਟਕਾਰਿਆ ਵੱਡੇ ਕੰਮਾਂ ਨੂੰ ਦੇਖਣ ਪਰਮੇਸ਼ਰ ਰੇਬੋ ਰੋਸ਼ੋ ਕੋ ਤੋਨੋ ਲੋ ਰੋ ਬੋ ਰੋਸ਼ੇ ਕੇ ਤੇ ਨੇ ਲੇ ਰੇ ਬੇ ਰੇ ਕੇ ਤੇ ਨੇ ਲੇ ਰੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ਿ ਕਾ ਤਨਾ ਨਾ ਨਾ ਮਾ ਯਾ ਕਾ ਤਨਾ ਲਾਰਾ ਬਾਰਾ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ਿ ਕਾ ਤਨਾ ਨਾ ਨਾ ਮਾ ਯਾ ਕਾ ਤਨਾ ਲਾਰਾ ਬਾਬਾ ਪੀਤਾ ਤੇਰਾ ਆਤਮਾ ਰਾਈਟ ਨਾਓ ਇੱਕ ਇੱਕ ਜਾਨ ਨੂੰ ਟੱਚ ਕਰੇ ਖੁਦਾਵਨ ਯੇਸ਼ੂ ਨਾਸੀ ਦੇ ਨਾਮ ਦੇ ਚ ਯਾਹਵਾ ਪਰਮੇਸ਼ਰ ਤੇਰੀ ਅੱਗ ਤੇਰੇ ਲੋਕਾਂ ਤੇ ਉਤਰੇ ਖੁਦਾਵਨ ਤੇਰੀ ਫਾਇਰ ਉਤਰੇ ਸਮਰਥੀ ਖੁਦਾਵਨ ਖੁਦਾ ਤੇਰਾ ਮਸਾ ਤੇਰਾ ਅਭਿਸ਼ੇਕ ਜਿਹਨਾਂ ਦੇ ਜੀਵਨਾਂ ਚੋਂ ਸਾਰੇ ਜੂਲੇ ਤੋੜੇ ਕਰਜ਼ੇ ਦੀਆਂ ਆਤਮਾਵਾਂ ਨੂੰ ਤੋੜੇ ਪਰਮੇਸ਼ਰ ਫੇਲਿਅਰ ਤੋੜੇ ਖੁਦਾਵਨ ਨੌਨਸੈਂਸ ਇਹਨਾਂ ਦੀਆਂ ਲਾਈਫਾਂ ਚੋਂ ਆਊਟ ਹੋਵੇ ਖੁਦਾਵਨ ਰੋਗ ਬਿਮਾਰੀਆਂ ਪਰਮੇਸ਼ਰ ਟੈਨਸ਼ਨ ਡਿਪਰੈਸ਼ਨ ਫੇਲਿਅਰ ਨੌਨਸੈਂਸ ਕਰਜ਼ੇ ਖੁਦਾਵਨ ਖੁਦਾ ਦੁਸ਼ਟ ਆਤਮਾ ਦੇ ਅਟੈਕ ਤੋਂ ਇਹ ਲੋਕ ਆਜ਼ਾਦ ਹੋ ਜਾਣ ਯੇਸ਼ੂ ਮਸੀਹ ਦੇ ਨਾਮ ਦੇ ਚ ਖੁਦਾਵਨ ਤੇਰਾ ਫਜ਼ਲ ਇੱਕ ਇੱਕ ਜਨ ਦੇ ਉੱਤੇ ਕਾਰਿਆ ਕਰੇ ਪਰਮੇਸ਼ਰ ਜਿੱਦਾਂ ਅੱਜ ਵਿਸ਼ਵਾਸ ਨਾਲ ਤੇਰੀ ਪ੍ਰੈਜ਼ੈਂਸ ਤੇ ਬੈਠੇ ਯਹਵਾ ਅੱਜ ਤੇਰਾ ਸੁਰਖ ਖੁੱਲੇ ਪਿਤਾ ਜਿਸ ਤਰ੍ਹਾਂ ਤੂੰ ਖੁਦਾਵਨ ਖੁਦਾ ਸਾਡੇ ਪਿਤਾ ਪ੍ਰਭ ਯੇਸ਼ੂ ਮਸੀਹ ਦੀ ਪ੍ਰਾਰਥਨਾ ਨੂੰ ਸੁਣ ਕੇ 30 ਦਿਨ ਮਰਦਾ ਲਾਜ਼ਰ ਨੂੰ ਪਰਮੇਸ਼ਰ ਕਬਰ ਵਿੱਚੋਂ ਬਾਹਰ ਕੱਢ ਲਿਆਂਦਾ ਉਸੇ ਤਰ੍ਹਾਂ ਖੁਦਾਵਨ ਯਹਵਾ ਪਰਮੇਸ਼ਰ ਤੇਰਾ ਆਤਮਾ ਜਿੰਨੇ ਵਿਸ਼ਵਾਸੀ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਵਿਸ਼ਵਾਸ ਨਾ ਪਰ ਕੇ ਇੱਕ ਇੱਕ ਜਨ ਦੀ ਪ੍ਰਾਰਥਨਾ ਦਾ ਉੱਤਰ ਯਹਵਾ ਪਰਮੇਸ਼ਰ ਤੇਰੇ ਹੈਵਨ ਤੋਂ ਉਤਰੇ ਇੱਕ ਇੱਕ ਜਨ ਵੱਡੀ ਗਵਾਹੀ ਨਾਲ ਖੜਾ ਹੋਵੇ ਪਿਤਾ ਇਹਨਾਂ ਦੀਆਂ ਮੁਰਦਾ ਚੀਜ਼ਾਂ ਜੀ ਉੱਠਣ ਪਰਮੇਸ਼ਰ ਖੁਦਾਵੰਨ ਮੁਰਦਾ ਮੁਰਦਾ ਹਾਲਾਤ ਇਹਨਾਂ ਦੇ ਜੀਵ ਉੱਠਣ ਪਰਮੇਸ਼ਰ ਖੁਦਾਵੰ ਇਹਨਾਂ ਦੇ ਗਰਵ ਜੋ ਮੁਰਦਾ ਜੋ ਜੀਵ ਉੱਠਣ ਤੇਰੇ ਜੀਵਿਤ ਨਾਮ ਚ ਪਿਤਾ ਅੱਜ ਤੇਰੇ ਲੋਕ ਸੇਵ ਨਾਰੈਣ ਪਰਮੇਸ਼ਰ ਤੁਕਾਇੋ ਯਾਕੂਬ ਦੇ ਘਰਾਨੇ ਵਿੱਚੋਂ ਪਰਮੇਸ਼ਰ ਉਹਦੇ ਉੱਤੇ ਕੋਈ ਜਾਦੂ ਕੋਈ ਟੋਣਾ ਨਹੀਂ ਚੱਲਦਾ ਲਾਰਡ ਮੈਂ ਵਿਸ਼ਵਾਸ ਕਰਦੇ ਹਾਂ ਔਰ ਕਹੋ ਕਿ ਖੁਦਾਵਨ ਮੈਂ ਯਾਕੂਬ ਦੇ ਘਰਾਨੇ ਤੋਂ ਮੈਂ ਤੇਰੀ ਪ੍ਰੈਜ਼ੈਂਸ ਵਿੱਚ ਪਿਤਾ ਅੱਜ ਮੈਂ ਠੀਕ ਆਜ਼ਾਦ ਹੋ ਕੇ ਜਾਵਾਂਗਾ ਮੈਂ ਡਿਲਵਰ ਹੋ ਕੇ ਜਾਵਾਂਗਾ ਜਿਵੇਂ ਮੇਰਾ ਦੀਨਿਆ ਅੱਜ ਜੇ ਮੇਰੀ ਸੁਭਾ ਪਰਮੇਸ਼ਰ ਮੇਰੀ ਬਲੇਸਿੰਗ ਦੀ ਮੇਰੇ छुटकारे ਦੀ ਮੇਰੀ ਹੀਲਿੰਗ ਦੀ ਮੇਰੀ ਟੈਸਟਮਨੀ ਦੀ ਪਰਮੇਸ਼ਰ ਤੇਰੇ ਕਰੀਬ ਆਉਣ ਦੀ ਤੇਰੇ ਵਿੱਚ ਵਧਨ ਦੀ ਪਰਮੇਸ਼ਰ ਤੇਰੇ ਗ੍ਰੇਸ ਨੂੰ ਤੇਰੇ ਅਨੁਗ੍ਰਹਿ ਤੇਰੇ ਅਦਭੁਤ ਮਹਾਨ ਅਨੁਗ੍ਰਹਿ ਨੂੰ ਪਾਉਣ ਦੇ ਲਈ ਪਰਮੇਸ਼ਰ ਲਾਰਡ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਪਵਿੱਤਰ ਆਤਮਾ ਅੱਜ ਜਿੱਦਾਂ ਹੀ ਅਸੀਂ ਇੱਕ ਇੱਕ ਜਨ ਤੇਰੇ ਵਚਨ ਚੋਂ ਪੜਨ ਜਾ ਰਹੇ ਪਰਮੇਸ਼ਰ ਰਾਈਟ ਨਾਓ ਖੁਦਾਵਨ ਪ੍ਰਭੀਸ਼ ਮਸੀਹ ਦੇ ਨਾਮ ਚ ਇੱਕ ਜਨ ਦੀ ਬੁੱਧੀ ਨੂੰ ਛੂ ਸੋਚਾ ਚੇਂਜ ਕਰ ਪਿਤਾ ਹੈਵਨਲੀ ਬੁੱਧੀ ਐਂਟਰ ਕਰੇ ਪਰਮੇਸ਼ਰ ਅੱਜ ਦਾ ਵਚਨ ਬਹੁਤਿਆਂ ਦੇ ਜੀਵਨ 'ਚ ਬਰਕਤ ਦਾ ਕਾਰਨ ਠਹਿਰੇ ਤੋਂ ਆਪਣੇ ਬੱਚ ਨੂੰ ਪੇਜ ਕੇ ਚੰਗਿਆ ਕਰਦਾ ਤੇ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾਉਣਾ ਪਰਮੇਸ਼ਰ ਜਿਨਨੇ ਜਨ ਅੱਜ ਦੇ ਵਚਨ ਨੂੰ ਸੁਣਨ ਪੜਨ ਪਰਮੇਸ਼ਰ ਇੱਕ ਮਨ ਹੋ ਕੇ ਲਾੜਡ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਤੇਰੇ ਵਚਨ ਅਨੁਸਾਰ ਤੇਰੇ ਲੋਕ ਆਉਣ ਵਾਲੇ ਕਸ ਤੋਂ ਸੰਕਟ ਤੋਂ ਬਚਾਈ ਜਾਣ ਪਰਮੇਸ਼ਰ ਬਿਮਾਰੀਆਂ ਲਾਚਾਰੀਆਂ ਤੋਂ ਬੈਡ ਨਿਊਜ਼ ਤੋਂ ਡੈਵਲ ਦੇ ਅਟੈਕਸ ਤੋਂ ਤੇਰੇ ਲੋਕ ਬਚਾਈ ਜਾਣ ਪਰਮੇਸ਼ਰ ਔਰ ਖੁਦਾਵਨ ਇਹਨਾਂ ਨੂੰ ਬੁੱਧੀ ਇਹਨਾਂ ਨੂੰ ਜੀਵਿਤ ਵਿਵੇਕ ਦੇ ਇਹਨਾਂ ਨੂੰ ਈਸ਼ਵਰੀ ਬੁੱਧੀ ਦੇ ਸ਼ੁੱਧ ਮਨ ਦੇ ਪਰਮੇਸ਼ਰ ਤਾਂ ਕਿ ਤੇਰੇ ਵਚਨ ਤੇ ਮੰਨਨ ਕਰ ਸਕਣ ਤੇਰੇ ਵਚਨ ਤੇ ਧਿਆਨ ਕਰ ਸਕਣ ਪਰਮੇਸ਼ਰ ਔਰ ਇਹ ਤੇਰੀਆਂ ਪਲਿਆਈਆਂ ਨੂੰ ਦੇਖ ਸਕਣ ਸੋ ਸਭ ਜਨ ਕਹੋ ਕਿ ਪਰਮੇਸ਼ਰ ਮੈਂ ਰੈਡੀਆਂ ਆਈ ਦੀ ਰੋਜ਼ ਦੀ ਰੋਟੀ ਨੂੰ ਲੈਣ ਦੇ ਲਈ ਪਰਮੇਸ਼ਰ ਆਈ ਦੇ ਜੀਵਤ ਵਚਨ ਨੂੰ ਸੁਣਨ ਦੇ ਲਈ ਪਰਮੇਸ਼ਰ ਗ੍ਰਹਿਣ ਕਰਨ ਦੇ ਲਈ ਪਰਮੇਸ਼ਰ ਉਸਤੇ ਚੱਲਣ ਦੇ ਲਈ ਪਰਮੇਸ਼ਰ ਬਹੁਤਿਆਂ ਨੂੰ ਚਲਾਉਣ ਦੇ ਲਈ ਪਰਮੇਸ਼ਰ ਔਰ ਤੇਰੇ ਰਾਜੇ ਨੂੰ ਵਧਾਉਣ ਦੇ ਲਈ ਪਰਮੇਸ਼ਰ ਮੈਂ ਰੈਡੀ ਆ ਖੁਦਾਵਨ ਜੀਵਤ ਪਰਮੇਸ਼ਰ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਚ ਆਈ ਦੇ ਵਚਨ ਦੀ ਬਰਕਤ ਤੁਹਾਡੇ ਤੇ ਆਵੇ ਤੁਹਾਡੀਆਂ ਜ਼ਿੰਦਗੀਆਂ ਤੁਹਾਡੇ ਹਾਲਾਤ ਸੇਵ ਨਾਰੈਣ ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਆਈ ਦੇ ਵਚਨ ਨੂੰ ਪੜਾਂਗੇ ਹਾਲੇਲੂਇਆ ਹੇ ਪ੍ਰਭੂ ਪੀੜਿਓ ਪੀੜੀ ਤੂੰ ਹੀ ਸਾਡੀ ਬਸੋ ਰਹਾ ਹੈ ਉਸ ਤੋਂ ਪਹਿਲਾਂ ਕਿ ਪਹਾੜ ਉਤਪਤ ਹੋਏ ਅਤੀਤ ਧਰਤੀ ਔਰ ਜਗਤ ਨੂੰ ਤੇ ਰਚਿਆ ਆਜ ਤੋ ਅੰਤਿਕ ਤੂੰ ਹੀ ਪਰਮੇਸ਼ਰ ਹੈ ਤੂੰ ਇਨਸਾਨ ਨੂੰ ਖਾਕ ਵੱਲੋਂ ਮੋੜ ਦਿੰਦਾ ਹੈ ਅਤੇ ਫਰਮਾਉਂਦਾ ਹੈ हे ਆਦਮ ਵਾਸੀਓ ਮੁੜੋ ਤੇਰੀ ਨਿਗਾ ਵਿੱਚ ਤਾਂ ਹਜ਼ਾਰ ਬਰੇ ਕੱਲ ਦੇ ਦਿਨ ਵਰਗੇ ਜਦ ਕੀ ਉਹ ਬੀਤ ਜਾਵੇ ਅਤੇ ਇੱਕ ਪਹਿ ਰਾਤ ਵਰਗੇ ਹਨ ਤੂ ਉਹਨਾਂ ਨੂੰ ਹੜ ਨਾਲ ਉਂਝ ਲੈ ਜਾਂਦਾ ਹੈ ਉਹ ਨੀਂਦ ਵਰਗੇ ਹਨ ਸਵੇਰ ਨੂੰ ਉਹ ਉਸ ਕਾ ਵਰਗੇ ਹਨ ਜਿਹੜਾ ਕੁੰਗਰਦਾ ਹੈ ਸਵੇਰ ਨੂੰ ਉਹ ਲਹੀ ਲਹੀ ਕਰਦਾ ਅਤੇ ਵਾਧਦਾ ਹੈ ਸਾਂਝ ਨੂੰ ਵੱਡਿਆਂ ਜਾਂਦਾ ਅਤੇ ਸੁੱਕ ਜਾਂਦਾ ਹੈ ਅਸੀਂ ਤਾਂ ਤੇਰੇ ਗੁੱਸੇ ਨਾਲ ਮੁੱਕ ਜਾਂਦੇ ਅਤੇ ਤੇਰੇ ਕਹਿਰ ਨਾਲ ਕਾਬਰ ਜਾਂਦੇ ਹਾਂ ਤੇ ਸਾਡੀਆਂ ਬਦੀਆਂ ਨੂੰ ਆਪਣੇ ਅੱਗੇ ਤੇ ਸਾਡੇ ਲੁਕੇ ਹੋਏ ਪਾਪਾ ਨੂੰ ਆਪਣੇ ਚਿਹਰੇ ਦੇ ਚਾਨਣ ਵਿੱਚ ਰੱਖਿਆ ਹੈ ਸਾਡੇ ਸਾਰੇ ਦਿਹਾੜੇ ਤਾਂ ਤੇਰੇ ਕਹਿਰ ਵਿੱਚ ਬੀਤਦੇ ਹਨ ਅਸੀਂ ਆਪਣੀਆਂ ਵਰਿਆਂ ਨੂੰ ਇੱਕ ਸਾਹ ਵਾਂਗੂ ਮੁਕਾਉਂਦੇ ਹਾਂ ਸਾਡੀ ਉਮਰ ਦੇ ਦਿਨ 70 ਬਰੇ ਹਨ ਪਰ ਜੇ ਸਾਹ ਸੱਤ ਹੋਵੇ ਤਾਂ 80 ਬਰੇ ਪਰ ਉਹਨਾਂ ਦੀ ਆਕੜ ਕਸ਼ਟ ਅਤੇ ਸੋਗ ਹੀ ਹੈ। ਉਹ ਸੇਤੀ ਬੀਤ ਜਾਂਦੇ ਹਨ ਅਤੇ ਅਸੀਂ ਉਡਾਰੀ ਮਾਰ ਜਾਂਦੇ ਹਾਂ। ਤੇਰੇ ਗੁੱਸੇ ਦੇ ਜ਼ੋਰ ਨੂੰ ਅਤੇ ਤੇਰੇ ਕਹਿਰ ਨੂੰ ਤੇਰੇ ਪੈ ਅਨੁਸਾਰ ਕੌਣ ਜਾਣਦਾ ਹੈ? ਸਾਨੂੰ ਸਾਡੇ ਦਿਨ ਗਿਣਨ ਐ ਸਿਖਲਾ, ਭਈ ਅਸੀਂ ਹਕਮਤ ਵਾਲਾ ਮਨ ਪ੍ਰਾਪਤ ਕਰੀਏ। ਮੁੜ ਆਹੇ ਯਹਵਾ ਕਿੰਨਾ ਚਿਰ ਤੱਕ? ਤੇ ਆਪਣੇ ਦਾਸਾਂ ਉਤੇ ਦਰਸ ਖਾਸੇਰ ਨੂੰ ਆਪਣੀ ਦਇਆ ਨਾਲ ਸਾਡੀ ਨਿਸ਼ਚਾ ਕਰ। ਭਾਈ ਅਸੀਂ ਆਪਣੇ ਸਾਰੇ ਦਿਨ ਜਕਾਰੇ ਗਜਾਈਏ ਅਤੇ ਆਨੰਦ ਕਰੀਏ ਸਾਨੂੰ ਉਹਨੇ ਦਿਨ ਆਨੰਦ ਕਰਵਾ ਜਿੰਨਾ ਚਿਰ ਤੈ ਸਾਨੂੰ ਦੁਖੀ ਰੱਖਿਆ ਹੈ ਅਤੇ ਜਿੰਨੇ ਵਾਰੇ ਅਸੀਂ ਬੁਰੀਾਈ ਵੇਖੀ ਹੈ ਤੇਰੀ ਕਾਰ ਤੇਰੇ ਦਾਸਾਂ ਉੱਤੇ ਅਤੇ ਤੇਰਾ ਤੇਜ ਉਹਨਾਂ ਦੀ ਅੰਸ ਉੱਤੇ ਪ੍ਰਗਟ ਹੋਵੇ ਪ੍ਰਭੂ ਸਾਡੇ ਪਰਮੇਸ਼ਵਰ ਦੀ ਪ੍ਰਸੰਨਤਾ ਸਾਡੇ ਉੱਤੇ ਹੋਵੇ ਸਾਡੇ ਹੱਥਾਂ ਦੇ ਕੰਮ ਸਾਡੇ ਲਈ ਕਾਇਮ ਕਰ हां ਸਾਡੇ ਹੱਥਾਂ ਦੇ ਕੰਮ ਕਾਇਮ ਕਰ ਸਭ ਬੋਲੋ ਆਮੀਨ ਆਮੀਨ ਲਾਰਡ ਤੇਰੇ ਇਸ ਜੀਵਿਤ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਲਾਰਡ ਖੁਦਾਵੰ ਸੱਚਮੁੱਚ ਸਮਰਥੀ ਪਰਮੇਸ਼ਰ ਤੂੰ ਹੀ ਸਾਡੀ ਵਸੋ ਰਹਾ ਪਰਮੇਸ਼ਰ ਸਭ ਕੁਝ ਤੂੰ ਹੀ ਉਤਪਤ ਕੀਤਾ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਖੁਦਾਵੰ ਤੂੰ ਹੀ ਆਦਿਆ ਤੂੰ ਹੀ ਅੰਤ ਹੈ ਤੂੰ ਹੀ ਅਲਫਾ ਤੂੰ ਹੀ ਓਮੇਗਾ ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਤੂੰ ਸਭ ਦੇਵੀ ਦਿਉਤਿਆਂ ਚੋਂ ਮਹਾਨ ਹੈ ਪਰਮੇਸ਼ਰ ਆਈ ਦੇ ਤੇਰੇ ਇਸ ਜੀਵਿਤ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਪਿਤਾ ਆਈ ਦਾ ਤੇਰੇ ਜੀਵਿਤ ਵਚਨ ਇੱਕ ਇੱਕ ਜਨ ਦੇ ਜੀਵਨ ਦੇ ਉੱਤੇ 100 ਗੁਣਾ ਫਲ ਲੈ ਕੇ ਆਵੇ ਪਵਿੱਤਰ ਆਤਮਾ ਆਈ ਦੇ ਵਚਨ ਦੇ ਅਨੁਸਾਰ ਜਿੱਦਾਂ ਹੀ ਤੇਰੇ ਲੋਕ ਪ੍ਰਾਰਥਨਾ ਕਰਨ ਪਿਤਾ ਤੇਰੀ ਫਾਇਰ ਨੂੰ ਰਿਲੀਜ਼ ਕਰਨ ਇੱਕ ਇੱਕ ਜਨ ਖੁਦਾਵੰਦ ਤੇਰੇ ਅਭਿਸ਼ੇਕ ਦੇ ਕਾਰਨ ਇਹਨਾਂ ਦੇ ਜੀਵਨਾ ਚੋਂ ਸਾਰੇ ਜੂਲੇ ਬੰਧਨ ਸ਼ਾਪ ਟੁੱਟਣ ਪਿਤਾ ਇੱਕ ਇੱਕ ਜਨ ਆਜ਼ਾਦ ਹੋਵੇ ਪਿਤਾ ਤੇਰੀ ਬਰਕਤ ਤੇਰੇ ਅਨੁਗ੍ਰਹਿ ਤੇਰੀ ਸਾਮਰਥ ਨੂੰ ਦੇਖਣ ਪਰਮੇਸ਼ਰ ਸੋ ਸਭ ਜਨ ਕੁਦਾਵੰ ਦਾ ਧੰਨਵਾਦ ਕਰਦੇ ਹਾਂ ਇਹਦੇ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਗੈਸੂਬਾਨ ਚ ਪ੍ਰਾਰਥਨਾ ਕਰੋ ਫਾਇਰ ਪ੍ਰਾਰਥਨਾ ਲਈ ਆਪਣੇ ਆਪ ਨੂੰ ਰੈਡੀ ਕਰੋ ਪਰਮੇਸ਼ਵਰ ਦੇ ਔਰ ਗ੍ਰੇਸ ਨੂੰ ਮੰਗੋ ਉਹਦੀ ਫਾਇਰ ਨੂੰ ਮੰਗੋ ਉਹਦੇ ਮੱਸਾ ਨੂੰ ਮੰਗੋ ਕਿਉਂਕਿ ਉਹਦੇ ਮੱਸਾ ਤੋਂ ਬਿਨਾ ਸੇ ਕੁਝ ਨਹੀਂ ਆਉਂਦੀ ਆਪ ਵਿਸ਼ੇਕ ਦੇ ਕਾਰਨ ਹੀ ਜੁਲੇ ਨਾਸ਼ੁੰਦੇ ਵਚਨ ਦੱਸਦਾ ਉਹਦਾ ਅਨੁਗ੍ਰਹਿ ਹੀ ਸਾਨੂੰ ਸਭ ਚੀਜ਼ਾਂ ਨਾਲੋਂ ਵਾਦ ਚਾਈ ਦਾ ਕਵਰ ਕੀ ਪਰਮੇਸ਼ਰ ਤੇਰੀ ਦਇਆ ਮੈਨੂੰ ਮੇਰੀ ਲਾਈਫ ਦੇ ਉੱਤੇ ਦੇ ਮੇਰੇ ਘਰਾਂ ਨੇ ਤੇ ਦੇ ਪਰਮੇਸ਼ਰ ਮੇਰੇ ਬੱਚਾਂ ਤੇ ਮੇਰੇ ਹਸਬੰਡ ਮੇਰੀ ਵਾਈਫ ਤੇ ਕਰ ਤੇਰੀ ਦਇਆ ਜੋ ਸਭ ਚੀਜ਼ਾਂ ਨਾਲੋਂ ਪਹਿਲੀ ਪਲੀ ਆ ਪਰਮੇਸ਼ਰ ਉਹ ਦਇਆ ਅੱਜ ਮੈਨੂੰ ਛੂਵੇ ਪਿਤਾ ਅੱਜ ਤੇਰੀ ਕਿਰਪਾ ਭਰੀ ਨਿਗਾਹ ਮੇਰੇ ਉੱਤੇ ਆਵੇ ਖੁਦਾਵਨ ਖੁਦਾ ਹੇ ਯਹੋਵਾ ਸਾਮਰਤੀ ਪਰਮੇਸ਼ਰ ਮੇਰੇ ਤੇ ਅਨੁਗ੍ਰਹਿ ਕਰ ਮੇਰੇ ਤੇ ਅਨੁਗ੍ਰਹਿ ਕਰ ਪਰਮੇਸ਼ਰ ਮੇਰੇ ਤੇ ਦਇਆ ਕਰ ਖੁਦਾਵਨ ਖੁਦਾ ਸੋ ਗੈ ਜ਼ੁਬਾਨ ਚ ਪ੍ਰਾਰਥਨਾ ਕਰੋ ਕਹੋ ਕਿ ਪਵਿੱਤਰ ਆਤਮਾ ਜ ਮੈਨੂੰ ਛੂ ਅੱਜ ਮੈਨੂੰ ਬles ਕਰ ਅੱਜ ਮੇਰਾ ਜੀਵਨ ਸੇਵਨਾ ਰਵੇ ਪਰਮੇਸ਼ਰ ਅੱਜ ਮੈਂ ਜਿੱਦਾਂ ਉਹਦਾ ਵਾਪਸ ਨਹੀਂ ਜਾ ਰਿਆਂ ਪਰਮੇਸ਼ਰ ਅੱਜ ਮੇਰੀਆਂ ਮੁਰਦਾ ਚੀਜ਼ਾਂ ਜੀ ਉੱਠਣਗੀਆਂ ਉਹ ਆਤਮਾ ਜਿਸ ਨੇ ਪਿਤਾ ਪ੍ਰਭੂ ਯੇਸ਼ੂ ਮਸੀਹ ਨੇ ਮੁਰਦਾ ਵਿੱਚੋਂ ਜੀ ਉਠਾਇਆ ਉਹ ਆਤਮਾ ਸਾਡੇ ਵਿੱਚ ਆ ਮੈਂ ਵਿਸ਼ਵਾਸ ਕਰਦਾ ਵਿਸ਼ਵਾਸ ਕਰਦੀ ਕਿ ਪਵਿੱਤਰ ਆਤਮਾ ਅੱਜ ਤੂੰ ਮੈਨੂੰ ਵੱਡੀ ਗਵਾਹੀ ਨਾਲ ਵਾਪਸ ਲੈ ਕੇ ਜਾ ਰਿਆਂ ਮੇਰਾ ਜੀਵਨ ਸੇਵ ਨਹੀਂ ਮੇ मेरा फाइनेंस सेव नहीं खुदा वन मेरी जॉब सेव नहीं परमेश्वर मेरे डॉक्यूमेंट सेव नहीं या परमेश्वर मेरा हस्बैंड मेरी वाइफ मेरे बच्चे सेव नहीं या लॉर्ड वन यहोवा परमेश्वर तेरा आत्मा तेरे लोका टच करे राइट नाउ हॉलीवुड फायर इन द नेम ऑफ जीसस पवित्र आत्मा तेरी फायर उतरे फायर उतरे फायर उतरे फायर उतरे फायर उतरे कबो की खुदावन मैं प्रार्थना करता हूं यीशु मसीह के नाम देच हर एक को आत्मा ਜੋ ਸਾਨੂੰ ਹਕਮਤ ਵਾਲਾ ਮਨ ਪ੍ਰਾਪਤ ਕਰਨ ਤੋਂ ਰੋਕਦੀਆਂ ਖੁਦਾਵਨ ਉਨਾ ਸਭ ਤੋਂ ਸਤਮਾਨ ਦੇ ਉੱਤੇ ਪਰਮੇਸ਼ਰ ਤੇਰੇ ਹੌਲੀ ਗੋਸ ਦੀ ਫਾਇਰ ਉtre ਫਾਇਰ ਉtre ਫਾਇਰ ਉtre ਫਾਇਰ ਉtre ਫਾਇਰ ਉtre ਫਾਇਰ ਉtre ਕਮੋ ਕਿ ਪਰਮੇਸ਼ਰ ਹਰ ਇੱਕ ਕੋ ਪਾਪ ਹਰ ਇੱਕ ਕੋ ਗੁਨਾ ਹਰ ਇੱਕ ਕੋ ਬੁਰਾਈ ਪਰਮੇਸ਼ਰ ਹਰ ਇੱਕ ਕੋ ਕੁਜਾ ਗੁਨਾ ਪਾਪ ਮੇਰੀ ਲਾਈਫ ਚ ਜੋ ਮੇਰੇ ਕਰਾਨੇ ਜੋ ਮੇਰੇ ਬੱਚਾ ਜੋ ਮੇਰੀ ਫੈਮਿਲੀ ਚ ਜੋ ਆਊਟ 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 ਇਨ ਦਾ ਨੇਮ ਆਫ ਜੀਸਸ ਰਿਲੀਜ਼ ਫਾਇਰ ਕਵਕੀ ਹਰ ਪਾਪ ਨੂੰ ਮੈਂ ਕਮਾਂਡ ਕਰਦਾ ਮੇਰੀ ਲਾਈਫ ਚੋ ਹਰ ਇੱਕ ਉਹ ਦੁਸ਼ਟ ਆਤਮਾ ਨੂੰ ਮੈਂ ਕਮਾਂਡ ਕਰਦਾ ਮੇਰੀ ਲਾਈਫ ਚੋ ਕੁੱਝੀਆਂ ਮੇਰੀ ਲਾਈਫ ਚੋ ਦੁਸ਼ਟ ਆਤਮਾਾਂ ਕੰਮ ਕਰੀਆਂ ਵਾ ਪਾਪ ਕੰਮ ਕਰ ਰਿਆ ਅੱਜ ਮੇਰੇ ਪਰਮੇਸ਼ਵਰ ਦਾ ਆਤਮਾ ਨੂੰ ਢੂੰਡੇ ਲੱਭੇ ਔਰ ਉਹਨਾਂ ਤੇ ਪਵਿੱਤਰ ਆਤਮਾ ਦੀ ਅੱਖ ਕੁੱtre ਅੱਖ ਕੁੱtre ਅੱਖ ਕੁੱtre ਅੱਖ ਕੁੱtre ਅੱਖ ਕੁੱtre ਕਵਕੀ ਪਵਿੱਤਰ ਆਤਮਾ ਆਪਣੀ ਫਾਇਰ ਨੂੰ ਉਂਢੇਰ ਦੇ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਉਹਨਾਂ ਸਾਰੇ ਰੋਗਾਂ ਦੇ ਉੱਤੇ ਪਰਮੇਸ਼ਰ ਉਹਨਾਂ ਸਾਰੇ ਕਰਸੀਆਂ ਦੇ ਉੱਤੇ ਪਰਮੇਸ਼ਵਰ ਨਾਲ ਸਾਰੀ ਢਿਲੇ ਦੀ ਆਤਮਾ ਦੇ ਉੱਤੇ ਫੇਗ ਯਰ ਦੇ ਉੱਤੇ ਪਾਪ ਦੇ ਉੱਤੇ ਪਰਮੇਸ਼ਰ ਜੋ ਮੇਰੇ ਮੇਰੇ ਕਰਾਨੇ ਵਿੱਚ ਕੰਮ ਕਰ ਰਹੀਆਂ ਉਹਨਾਂ ਦੇ ਉੱਤੇ ਖੁਦਾਵੰਨ ਤੇਰੀ ਤੇਰੀ ਅੱਗ ਕੁੱਤਰੇ ਅੱਗ ਕੁੱਤਰੇ ਅੱਗ ਕੁੱਤਰੇ ਅੱਗ ਕੁੱਤਰੇ ਅੱਗ ਕੁੱਤਰੇ ਇਨ ਦਾ ਨੇਮ ਆਫ ਜੀਜ਼ਸ ਜਿਨਨੇ ਜਨ ਆਪਣੀਆਂ ਪ੍ਰੋਪਰਟੀਆਂ ਆਪਣੇ ਕਰਾਂ ਨੂੰ ਲੈਣਾ ਚਾਹੁੰਦੇ ਆ ਆਪਣੇ ਹੱਥਾਂ ਨੂੰ ਠਾ ਕੇ ਪਰਮੇਸ਼ਰ ਕੋ ਗ੍ਰੇਸ ਮੰਗੋ ਡਿਵਾਈਨ ਸੈਲ ਪਰ ਮੰਗੋ ਕਿਉਂਕਿ ਇਸ ਪ੍ਰਾਰਥਨਾ ਤੋਂ ਬਾਅਦ ਸੱਚਮੁੱਚ ਪਰਮੇਸ਼ਰ ਤੁਹਾਨੂੰ ਡਿਵਾਈਨ ਸੈਲ ਪਰ ਦੇਣ ਜਾ ਰਿਹਾ ਵਾ ਉਹ ਗ੍ਰੇਸ ਤੁਹਾਡੀ ਲਾਈਫ ਦੇ ਉੱਤੇ ਤੁਹਾਡੇ ਬੰਦ ਦਰਵਾਜ਼ੇ ਨੂੰ ਖੋਲੋਗੇ ਔਰ ਤੁਸੀਂ ਦੇਖੋਗੇ ਤੁਸੀਂ ਬਿਗ ਬਿਗ ਟੈਸਟ ਮਨੀਜ਼ ਦੇ ਨਾਲ ਵਾਪਸ ਆ ਰਹੇ ਆ ਜਿੰਨੇ ਜਨ ਆਪਣੇ ਘਰਾਂ ਨੂੰ ਲੈਣਾ ਚਾਹੁੰਦੇ ਆ ਰੈਂਟ ਦੇ ਘਰਾਂ ਨੂੰ ਛੱਡ ਕੇ ਆਪਣੇ ਘਰ ਲੈਣਾ ਚਾਹੁੰਦੇ ਆ ਆਪਣੀਆਂ ਪ੍ਰਾਪਰਟੀਆਂ ਲੈਣਾ ਚਾਹੁੰਦੇ ਆ ਪਰਮੇਸ਼ਰ ਦਾ ਆਤਮਾ ਮੈਂ ਪ੍ਰਾਰਥਨਾ ਕਰਦੀ ਆ ਤੁਹਾਡੇ ਲਈ ਵੇ ਓਪਨ ਕਰੇ ਯਿਸੂ ਮਸੀਹ ਦੇ ਨਾਮ ਦੇ ਵਿੱਚ ਕੁਦਵਨ ਰਾਈਟ ਨਾਓ ਫੇਵਰ ਉਤਰੇ ਇਹਨਾਂ ਦੀ ਲਾਈਫ ਦੇ ਉੱਤੇ ਗਵਰਨਮੈਂਟਲੀ ਆਫੀਸ਼ੀਅਲੀ ਫਾਈਨੈਂਸ਼ੀਅਲੀ ਪਰਮਿਸ਼ਨ ਫੇਵਰ ਦੀ ਮੈਂ ਘੋਸ਼ਣਾ ਕਰਦੀ ਆਂ

ਅਇਤੋ ਬਾਦ ਪਰਮੇਸ਼ਰਾਂ ਦੀ ਵੇਟ ਖਤਮ ਹੋਵੇ ਇਹਨਾਂ ਦੀ ਖੋਜ ਖਤਮ ਹੋਵੇ ਪਰਮੇਸ਼ਰ ਔਰ ਜੋ ਤੂੰ ਇਹਨਾਂ ਦੇ ਲਈ ਰੱਖਿਆ ਪਰਮੇਸ਼ਰਾਂ ਦੀ ਲਾਈਫ ਚ ਇਸ ਪ੍ਰਾਰਥਨਾ ਤੋਂ ਬਾਅਦ ਐਂਟਰ ਕਰੇ ਪਰਮੇਸ਼ਰ ਗੁੱਡ ਨਿਊਜ਼ ਐਂਟਰ ਕਰੇ ਡਿਵਾਈਨ ਸਾਲ ਪਰ ਐਂਟਰ ਕਰਨ ਇਹ ਆਪਣੀਆਂ ਪ੍ਰੋਪਰਟੀਆਂ ਦੇ ਨਾਲ ਬles on ਪ੍ਰਭੂ ਯਸ਼ੂ ਮਸੀਹ ਦੇ ਨਾਮ ਦੇਜ ਜਿੰਨੇ ਰੋਗੀ ਆਪਨੀਆਂ ਰੋਗ ਵਾਲੀ ਜਗਾ ਤੇ ਹੱਥ ਰੱਖ ਕੇ ਪਰਮੇਸ਼ਰ ਦੇ ਗ੍ਰੇਸ ਨੂੰ ਮੰਗੋ ਕਬੋ ਕੀ ਖੁਦਾਵੰ ਯੇਸ਼ੂ ਮਸੀਹ ਮੇ ਤੇਰੇ ਕੋਡੇ ਖਾਨ ਨਾਲ ਚੰਗਾ ਹੋ ਚੁੱਕਾ ਹੈ वचन ਦਾ ਅੰਗੀਕਾਰ ਕਰੋ ਔਰ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗੀ ਲਾਰਡ ਯੇਸ਼ੂ ਮਸੀਹ ਦੇ ਨਾਮ ਤੇ ਜਿੰਨੇ ਰੋਗੀ ਅੱਜ ਪਰਮੇਸ਼ਰ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆ ਜਿੰਨੇ ਲੋਕ ਇਸ ਪ੍ਰਾਰਥਨਾ ਨੂੰ ਸੁਣਨ ਜਿੰਨੇ ਰੋਗੀ ਇਸ ਪ੍ਰਾਰਥਨਾ ਨੂੰ ਸੁਣਨ ਅੱਜ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਸਾਰੇ ਰੋਗ ਸ਼ਾਪਿਤ ਹੋ ਜਾਣ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਇਹਨਾਂ ਦੇ ਕਰਾਨੀਆਂ ਚੋਂ ਇਹਨਾਂ ਦੀ ਬਾਡੀਜ਼ ਚੋਂ ਹਰ ਰੋਗ ਦੇ ਉੱਤੇ ਪਵਿੱਤਰ ਆਤਮਾ ਦੀ ਆਕ ਕੁਤਰੇ ਆ ਕੁਤਰੇ ਆ ਕੁਤਰੇ ਆ ਕੁਤਰੇ ਆ ਕੁਤਰੇ ਆ ਕੁਤਰੇ ਜਾਹਿ ਤੜੇ 25 ਸਾਲ ਦੇ ਰੋਗ ਆ 20 ਸਾਲ ਦੇ ਰੋਗ ਆ ਸਾਲਾਂ ਤੋਂ ਰੋਗ ਆ ਮਹੀਨਿਆਂ ਤੋਂ ਰੋਗ ਆ ਕੋਈ ਮਾਇਨ ਨਹੀਂ ਰੱਖਦਾ ਸਾਡਾ ਯੇਸ਼ੂ ਮਸੀਹ ਜੀਵਿਤ ਪਰਮੇਸ਼ਰ ਜੋ ਤਾੜੀਆਂ ਮਰਦਾ ਹਾਲਾਤਾਂ ਨੂੰ ਮਰਦਾ ਦੇਿਆਂ ਨੂੰ ਜਿਵਾਂਨ ਦੀ ਸਮਰਥ ਰੱਖਦਾ ਅੱਜ ਉਹਦੀ ਜੀਵਿਤ ਸਮਰਥਤ ਨੂੰ ਟੱਚ ਕਰੇ ਟੱਚ ਕਰੇ ਕਰੇ ਟੱਚ ਕਰੇ ਹਰ ਰੋਗ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਹਰ ਸਰਵਾਈਕਲ ਦਾ ਰੋਗ ਤਨੋਂ ਛੱਡ ਕੇ ਜਾਵੇ ਮਾਈਗਰੇਨ ਸਪੇਨ ਆਊਟ ਹੋਣ ਤੁਹਾਡੀਆਂ ਟੁੱਟੀਆਂ ਹੱਡੀਆਂ ਜੁੜ ਜਾਣ ਯੇਸ਼ੂ ਮਸੀਹ ਦੇ ਨਾਮ ਦੇ ਚ ਤੁਹਾਡੇ ਵੱਡੇ ਛੋਟੇ ਅੰਗ ਨਾਰਮਲ ਹੋਣ ਯੇਸ਼ੂ ਮਸੀਹ ਦੇ ਨਾਮ 따ਡੀਆਂ ਰਿਪੋਰਟਸ ਨਾਰਮਲ ਹੋਣ ਪਰ ਵੀ ਯੇਸ਼ੂ ਮਸੀਹ ਦੇ ਨਾਮ ਦੇ ਚ ਜਿੰਨੇ ਰੋਗ ਡੈਵਲ ਨੇ ਤੁਹਾਡੀ ਬਾਡੀ ਦੇ ਉੱਤੇ ਦਿੱਤੇ ਆ ਅੱਜ ਉਹਨਾਂ ਸਾਰੇ ਰੋਗਾਂ ਨੂੰ ਮੈਂ ਯੀਸ਼ੂ ਮਸੀਹ ਦੇ ਨਾਮ 'ਚ ਕਮਾਂਡ ਕਰ ਦਿਆਂ ਸ਼ਾਪਿਤ ਹੋ ਜਾਣ ਉਹ ਨਾਸ਼ ਹੋ ਜਾਣ ਉਹਨਾਂ ਦੀਆਂ ਸਾਰੀਆਂ ਜਾਨਾਂ ਨਾਸ਼ ਹੋ ਜਾਣ ਪਵਿੱਤਰ ਆਤਮਾ ਦੀ ਆਗੋ ਨਾਲ ਤੇ ਉtre ਹੌਲੀ ਗੋਸ ਫਾਇਰ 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 ਇਨ ਦਾ ਨੇਮ ਆਫ ਜੀਜ਼ਸ ਔਰ ਇੱਕ ਇੱਕ ਜੰਤ ਤੇਰੇ ਕੋੜੇ ਖਾਨ ਨਾਲ ਚੰਗਾ ਹੋ ਜਾਵੇ ਪਰਮੇਸ਼ਰ ਜਿੰਨੀਆਂ ਡਿਲੇ ਦੀਆਂ ਆਤਮਾਵਾ ਨੌਨਸੈਂਸ ਆ ਫੇਲਿਅਰ ਇਹਨਾਂ ਦੇ ਕਰਾਨੀਆਂ ਨੇ ਦੇ ਬੱਚਾਂ ਚ ਕੰਮ ਕਰ ਰਹੀਆਂ ਪਰਮੇਸ਼ਰ ਹਰ ਕਰੋਧ ਦੀਆਂ ਵਿਰੋਧ ਦੀਆਂ ਆਤਮਾਵਾ ਪਰਮੇਸ਼ਰ ਕੁੜਾਤਨ ਨਫਰਤ ਵੈਰ ਵਿਰੋਧ ਪਰਮੇਸ਼ਰ ਜਿਨ੍ਹਾਂ ਨੂੰ ਤੇਰੀ ਬਲੇਸਿੰਗ ਨੂੰ ਲੈਣ ਤੋਂ ਰੋਕਦਾ ਜਿੰਨਾ ਡੈਵਲਿਸ਼ ਨੇਚਰ ਜਾਂ ਪਰਮੇਸ਼ਰਾਂ ਦੇ ਕਰਾਨੀਆਂ ਚ ਇਹਨਾਂ ਦੀ ਲਾਈਫ ਚ ਹਰ ਇੱਕ ਕੋ ਡੈਵਲਿਸ਼ ਨੇਚਰ ਦੇਖਤੇ ਪਵਿੱਤਰ ਆਤਮਾ ਤੇਰੀ ਅੱਖ पुत्रे प्रार्थना करो कि परमेश्वर हर डेवलिश नेचर मेरी फैमिली चो मेरे कराने चो मेरे बच्चा चो आउट हो आउट होवे आउट होवे डबल कैट फायर कैट फायर कैट फायर कैट फायर कहो कि कैट फायर कैट फायर कैट फायर आ जो सारा स्वभाव जो शैतानिया तडे परिवार जो आउट होवे और उस स्वभाव जो साडे यीशु मसीदा दा तडे लाइफ आंच एंटर करे तडे बच्चा च एंटर करे तडे करानिया च एंटर करे प्रभु यीशु मसीह दे नाम देच ਅਜਨੇ ਵੀ ਕੰਮ ਤੁਸੀਂ ਉਹਦੀ ਪ੍ਰੈਜ਼ੈਂਸ ਚ ਜਦ ਤੁਸੀਂ ਬਾਹਰ ਜਾਓ ਕਰੋ ਪਰਮੇਸ਼ਰ ਤੁਹਾਡੇ ਹੱਥਾਂ ਦੇ ਕੰਮਾਂ ਨੂੰ ਫਲਵੰਤ ਕਰੇ ਤੁਹਾਡੇ ਡਾਕੂਮੈਂਟਸ ਦੇ ਵੇਓਪਨ ਕਰੇ ਤੁਹਾਡੇ ਡਾਕੂਮੈਂਟਸ ਬleson ਤੁਹਾਡੇ ਪਾਸਪੋਰਟ ਤੁਹਾਡੀਆਂ ਫਾਈਲਾਂ ਤੁਹਾਡੇ ਕੋਰਟ ਕੇਸ ਹੱਲ ਹੋਣ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਤਾਡੇ ਲਾਇਸੈਂਸ ਕਰਨ ਵਿੱਚ ਤੁਸੀਂ ਸਕਸੈਸਫੁਲ ਹੋਵੋ ਤੁਸੀਂ ਵੱਡੀਆਂ ਗਵਾਹਾਂ ਨਾਲ ਆਓ ਕੋਈ ਮਾਇਨੇ ਨਹੀਂ ਰੱਖਦਾ ਤੁਸੀਂ ਕਿੰਨੀ ਵਾਰ ਫੇਲ ਹੋ ਚੁੱਕਿਆ ਪਰਮੇਸ਼ਾ ਨੈਕਸਟ ਟਾਈਮ ਤੁਹਾਨੂੰ ਵੱਡੀ ਗਵਾਹੀ ਨਾਲ ਲੈ ਕੇ ਆਵੇਗਾ ਤੁਸੀਂ ਲਾਇਸੈਂਸ ਦੀ ਗਵਾਹੀ ਦੇ ਨਾਲ ਵਾਪਸ ਆਓਗੇ ਤੁਹਾਡੇ ਬੱਚੇ ਬlesd ਜਾਂ ਉਹ ਆਸ਼ੀਸ਼ਿਤਿਆ ਪ੍ਰਭੂ ਯਸ਼ੂ ਮਸੀਹ ਦੇ ਨਾਮ ਦੇ ਵਿੱਚ ਅੱਜ ਜਿੰਨੇ ਸਫਰ ਕਰੋ ਤੁਹਾਡੇ ਸਾਰੇ ਸਫਰ ਮੁਬਾਰਕ ਹੋਣ ਗੱਡੀਆਂ ਵਾਹਿਕਲਸ ਤੁਹਾਡੀਆਂ ਯਸ਼ੂ ਦੇ ਲਹੂ 'ਚ ਛਿਪੌਨੀਆਂ ਹਰ ਬੈਡ ਨਿਊਜ਼ ਨੂੰ ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਨਸਲ ਕਰਦੀਆਂ ਔਰ ਪਰਮੇਸ਼ਵਰ ਅੱਜ ਇਹਨਾਂ ਦੇ ਸਾਰੇ ਕੁਦਵਨ ਜਿੰਨੇ ਵੀ ਡੈਵਲ ਨੇ ਇਹਨਾਂ ਦੇ ਲਈ ਪਲੈਨਿੰਗ ਸੱਖੀਆਂ ਨੇ ਦੇ ਬੱਚਿਆਂ ਨੇ ਦੇ ਕਰਾਨੀਆਂ ਫਾਈਨਾਂਸ ਹਰ ਬੈਡ ਨਿਊਜ਼ ਨੂੰ ਹਰ ਐਕਸੀਡੈਂਟਲੀ ਸਪਿਰਿਟ ਨੂੰ ਮੈਂ ਪ੍ਰਭੂ ਯਸ਼ੂ ਮਸੀਹ ਦੇ ਨਾਮ 'ਚ ਕੈਨਸਲ ਕਰਦੀਆਂ ਔਰ ਤੇਰੇ ਇੱਕ ਇੱਕ ਜਨ ਨੂੰ ਤੇਰੇ ਲਹੂ ਵਿੱਚ ਛਿਪੌਨੀਆਂ ਪਿਤਾ ਤੇਰਾ ਅਨੁਗ੍ਰਹਿ ਤੇਰੀ ਸਮਰਥ ਇੱਕ ਜਨ ਦੇ ਉੱਤੇ ਕਾਰਜ ਕਰੇ ਸੋ ਸਭ ਜਨ ਜ਼ੋਰਦਾਰ ਤਾਰੀਫ਼ ਕਰਦਿਆਂ ਹੋਏ ਜੀਵਿਤ ਪਰਮੇਸ਼ਵਰ ਦੀ ਜੀਵਿਤ ਹਜ਼ੂਰੀ ਦੇ ਲਈ ਉਹਦੀ ਮਾਹਿਮਾ ਕਰਦਿਆਂ ਕਹਿੰਦੇ ਹਾਂ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਸੋ ਜਿੰਨੇ ਵੀ ਫੇਥ ਨਾਲ ਬੈਠੇ ਆ ਤੁਸੀਂ ਉਹਦੀ ਮਾਹਿਮਾ ਨੂੰ ਦੇਖਣ ਜਾ ਰਹੇ ਆ ਵੱਡੀਆਂ ਗਵਾਹੀਆਂ ਤੁਹਾਡੀ ਲਾਈਫ ਦਾ ਹਿੱਸਾ ਵਾ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਜਾਂਦਾ ਅਰਜਨਿਆ ਨੇ ਵਿਸ਼ਵਾਸ ਨਾਲ ਦੀ ਪ੍ਰਾਰਥਨਾ ਨੂੰ ਗ੍ਰਹਿਣ ਕੀਤਾ ਪਰਮੇਸ਼ਵਰ ਤੁਹਾਡੇ ਤੇ ਆਪਣੀ ਗਲੋਰੀ ਨੂੰ ਚਮਕਾਵੇਗਾ ਤੁਹਾਨੂੰ ਗ੍ਰੇਟਨੈਸ ਦੇਵੇਗਾ ਔਰ ਜੁੜੇ ਰਹਿਣਾ ਇਹਨਾਂ ਪ੍ਰਾਰਥਨਾ ਦੇ ਨਾਲ ਮਾਰਨਿੰਗ ਸਪਰੇਅ ਪ੍ਰਾਰਥਨਾ ਦੇ ਨਾਲ ਪ੍ਰੇਸ ਦੇ ਨਾਲ ਕਰਕੇ ਪ੍ਰਾਰਥਨਾਵਾਂ ਤੋਂ ਸੇਵ ਨਹੀਂ ਛੱਡਣ ਵਾਲੀਆਂ ਤੁਸੀਂ ਟੈਸਟਮਨੀ ਸੁਣ ਰਹੇ ਹੋ ਔਰ ਸੁਣਦੇ ਜਾਓਗੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਚੋਂ ਦੇ ਜਲਾਲ ਨੂੰ ਤੁਸੀਂ ਦੇਖੋਗੇ ਔਰ ਇਹ ਜਲਾਲ ਤੁਹਾਡੀਆਂ ਲਾਈਫਾਂ ਚ ਵੀ ਐਂਟਰ ਕਰੇਗਾ ਜਿੱਦਾਂ ਹੀ ਤੁਸੀਂ ਉਹਦੀ ਪ੍ਰੈਜ਼ੈਂਸ ਦੇ ਨਾਲ ਜੁੜੇ ਰਹੋਗੇ ਸੋ ਸਭ ਜਨ ਇਸੇ ਤਰ੍ਹਾਂ ਬਣੀ ਰਹਿਣੋਂ ਦੀ ਪ੍ਰੈਜ਼ੈਂਸ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ ਆਮੀਨ ਆਮੀਨ